ਉਨਹਾ ਬਹੁਰ ਭਇਓ ਮਹਿਕਾ ਸੁਰ ਤਿੰਨ ਤੋਂ ਕਿਆ ਕੀਆ ਪੂਜਾ ਜੋਰ ਕਰ ਜੁਦ ਜੀਤ ਸਭ ਜਗ ਲੀਆ ਸੁਰ ਸਮੂਹ ਸੰਘਾਰੇ ਰਣ ਹੈ ਪਚਾਰ ਕੈ ਟੂਕ ਟੂਕ ਕਰ ਡਾਰੇ आयुध धारकै सवैया युद्ध करयो महकासुर दानव मार सबै सुर सैन गिरायो कैकै डट कै टूकदै अर खेत महाबर बंड महारण पायो ਸ੍ਰੋਣ ਤਰੰਗ ਸੰਨਿਉ ਨਿਸਰਿਉ ਜਸ ਇਆ ਸਭ ਕੋ ਮਨ ਮੈਂ ਇਹ ਆਇਓ ਮਾਰ ਕੇ ਸ਼ਤਰਨ ਕੁੰਡ ਕਾ ਖੇਤਰ ਮੈਂ ਮਨ ਪੈਠ ਕੇ RAM ਜੁਨਾਇਓ ਸਵਈਆ ਲਾਮਹ ਖਾਸੁਰ ਅਸਤਰ ਸੁ ਸਾਸਤਰ ਸਭੈ ਕਲ ਵਤਰ ਜੋ ਚੀਰ ਕੈ ਡਾਰੇ ਲੋਥ ਪੈ ਲੋਥ ਰਹੀ ਗੁੱਥ ਜੁੱਥ ਗਿਰੈ ਗਿਰਸੈ ਰਥ ਸੈਦਵ ਭਾਰੇ ਗੂਂਦ ਸਨੈ ਸਿਤ ਲੋਹੂ ਮੈ ਲਾਲ ਕਰਾਲ ਪਰੇ ਰਣ ਮੈ ਗਜ ਕਾਰੇ ਜੋ ਦਰਜੀ ਜਮ ਮ੍ਰਿਤ ਕੇ ਸੀਤ ਮੈਂ ਬਾਗੇ ਅਨੇਕ ਕਤਾ ਕਰ ਡਾਰੇ ਸਵਈਆ ਲਸੁਰ ਸੰਗ ਸਬੈ ਸੁਰ ਪਾਲ ਸੋ ਕੋਪਕੈ ਸਤਰ ਕੀ ਸੈਨ ਪੈ ਧਾਈ ਦਮੁਖ ਟਾਰ ਲਈਏ ਕਰਵਾਰ ਹਕਾਰ ਪਚਾਰ ਪ੍ਰਹਾਰ ਲਗਾਈ ਸਰੋਨ ਮੈਦਤ சுரੰਗ ਪਈ ਕਬਨੇ ਮਨ ਭਾਉ ਇਹ ਚਬ ਪਾਈ ਰਾਮ ਮਨੋਰਣ ਜੀਤ ਕਾ ਪਾਲਦੈ ਸਿਰ ਪਾਉ ਸਬੈ ਪਹਿਰਾਈ ਸਵਾਇਆ ਕਾਇਲ ਕੁਮਤ ਹੈਰਾਨ ਮੈਂ ਇਕ ਲੋਟਤ ਹੈ ਤਰਨੀ ਬਿਲਲਾਤੇ ਦੌਰਤ ਵਿੱਚ ਕਬੰਦ ਫੇਰੇ ਜਹ ਦੇਖਤ ਕਾਇਰ ਹੈ ਡਰ ਪਾਤੇ ਉਹ ਮਹਿਕਸੁਰ ਜੁਦਕਿਓ ਤਬ ਚੰਬਕ ਗਿਰਜ ਪਏ ਰੰਗ ਰਾਤੇ ਸ੍ਰੋਣ ਪ੍ਰਵਾਹ ਮੈਂ ਪਾਏ ਪਸਾਰ ਕੇ ਸੋਏ ਹੈ ਸੂਰ ਮਨੋ ਮਦਮਾਤੇ ਸਵਈਆ ਜੁਦਕਿਓ ਮਹਿ ਖਸੁਰ ਦਾਨਵ ਦੇਖਤ ਪਨ ਚਲ ਨਹੀ ਪੰਥਾ ਸ੍ਰੋਣ ਸਮੂਹ ਚਲਿਓ ਲਖ ਕੈ ਚਤੁਰਾਨਨ ਪੂ ਲਗੇ ਸਭ ਗ੍ਰੰਥਾ ਮਾਸ ਨਿਹਰ ਕੈ ਗ੍ਰਿਜ ਰੜੈ ਚਟਸਰ ਪੜੈ ਜੇ ਮਬਾਰਕ ਸੰਥਾ ਸਾਰ ਸੁਤੀ ਟਟ ਲੈ ਪਟ ਲੋਤ ਸ਼੍ਰਿੰਗਾਲੀ ਕੀ ਸਿਦ ਬਨਾਵਤ ਕੰਥਾ ਦੋਹਰਾ ਅਗਣਤ ਮਾਰੇ ਗਨੈ ਕੋ ਭਜੈ ਜੋ ਸੁਰ ਕਰ ਤਰਾਸ ਧਾਰ ਧਿਆਨ ਮਨ ਸਿਵਾ ਕੋ ਤਕੀ ਪੂਰੀ ਕੈਲਾਸ ਸੁਰਠਾ ਦੇਵਨ ਕੋ ਧਨ ਧਾਮ ਸਬਦਾਂ ਤਨ ਲਿਓਸ਼ਨਾਇ ਕੈ ਦੈ ਕਾਡ ਸੁਰ ਤਾਮਤੇ ਬਸੇ ਸ਼ਿਵਪੁਰੀ ਜਾਏ ਦੋਹਰਾ ਕਿ ਤਕ ਦਿਵਸ ਬੀਤੇ ਤਹਾਂ ਨਾਵਨ ਨਿਕਸੀ ਦੇਵ ਬਿਦ ਪੂਰਬ ਸਭ ਦੇਵ ਤਨ ਕਰੀ ਦੇਵਕੀ ਸੇ ਰੇਖਤਾ ਕਰੀ ਹੈ ਕਿਤ ਮਲੂਮ ਖੁਦ ਦੇਵ ਇਸਤਲੀ ਅਮਹ ਖਸਰ ਹਮਾਰਾ ਸ਼ੀਨ ਤਾਮ ਹੈ ਜੀ ਜਿ ਸੋਈ ਬਾਤ ਮਾਤ ਤੁਮ ਕੋ ਸਹਤ ਸਭ ਸੇਵਕ ਕਦੀ ਮਤਕ ਆਏ ਤੇਰੀ ਸਾਮ ਹੈ ਡੀ ਜੇ ਬਾਜ ਦੇਸ ਹਮ ਮੇਟੀ ਐ ਕਲੇਸ਼ ਲੇਸ ਕੀ ਜੀਏ ਅਪੇਸ ਯੁਨ ਬੜੋ ਯਹੇ ਕਾਮ ਹੈ ਕੁਕਰ ਕੁਮਾਰਤ ਨਕਉ ਨਾਮ ਲੈ ਕੇ ਤਾਹੇ ਮਾਰਤ ਹੈ ਤਾ ਕੋ ਲੈ ਕੇ ਖਾਵੰਦ ਕੋ ਨਾਮ ਹੈ ਦੋਹਰਾ ਸੁਨਤ ਬਚਨ ਏ ਚੰਡ ਕਾ ਮਨ ਮੈਂ ਉਠੀ ਰਸਾਇ ਸਬਦਾਂ ਤਨ ਕੋ ਸ਼ੈ ਕਰੋ ਬਸੋ ਸ਼ਿਵ ਪੂਰੀ ਜਾਏ ਦੈਂਤਨ ਕੇ ਬਦ ਕੋ ਜਬ ਚੰਡੀ ਕੀਓ ਪ੍ਰਕਾਸ ਸਿੰਘ ਸੰਖ ਆਉ ਅਸਤਰ ਸਭ ਸ਼ਾਸਤਰ ਆਏਗੇ ਪਾਸ ਦੰਤ ਸੰਘਾਰਨ ਕੇ ਨ ਮਿਤ ਕਾਲ ਜਨਮ ਇਹਲੀਨ ਸੇਂਗ ਚੰਦ ਬਾਹਨ ਪਇਓ ਸਤਰ ਰਕੋ ਦੁਖ ਦੀਨ ਸਵਈਆ ਦਰਨ ਦੀਰਗ ਦਿਗ ਜਿਸ ਬਲ ਸਿੰਘ ਹੈ ਕੇ ਬਲ ਸਿੰਘ ਤਰੇ ਹੈ ਰੋਮ ਮਨੋ ਸਰ ਕਲ ਹੈ ਕੇ ਜਨ ਪਹਨ ਪੀਤ ਪੈ ਬ੍ਰਿਛ ਹਰੇ ਹੈ ਮੇਰ ਕੇ ਮਦ ਮਨ ਜਮ ਨਾਲਰ ਕੇ ਤਿੱਕੀ ਪੁੰਜ ਪੈ ਭ੍ਰਿੰਗ ਟਰੇ ਹੈ मनो महा प्रतल कै कमान सो पूदर उदर पूमत न्यार कर है दोहरा कंता, कंता गदा त्रसुूल यस् यस। संख सर सने बाण चक्र बकर कर मै लिए जन ग्रीखम रेत पान ਚੰਡ ਕੋਪ ਕਰ ਚੰਡ ਕਾ ਇਹ ஆயੁਧ ਕਰ ਲੀਨ ਨਿਕਟ ਵਿਕਟ ਉਰਦੈਂਤ ਕੇ ਕੰਟਾ ਕੀ ਤੁਨ ਕੀਨ ਦੋਹਰਾ ਸੁਣ ਕੰਟਾ ਕੇ ਹਰ ਸ਼ਬਦ ਅਸਰਨ ਅਸਰਨ ਲੀਨ ਚੜਾ ਕੋਪ ਕਾ ਜੂਸ ਹੋਏ ਜਤਨ ਜੋਦ ਕੋ ਕੀਨ ਪੈ ਤੌਲੀ ਸ ਪਦਮ ਅਸੁਰ ਸਜੋ ਕਟਕ ਚਤੁਰੰਗ ਕਛ ਬائیں ਕਛ ਦਾਹਨੇ ਕਛ ਪਾਟ ਡ੍ਰਿਪਕੇ ਸੰਗ ਪੈ ਇਕੱਠੇ ਦਲ ਪਦਮ 10 15 ਅਰ 20 15 ਕੀਨੇ ਦਾਹਨੇ 10 बाए संग 20 सवैया दरस बै इक बार हिदायत सुवाए है चांड के सामुह करे ले कर बाण कमान तन कन अर को पसो, पसो सिंह प्रहारे चंद संभार तब कर वार कर के सत्र समुह निवारे ਖੰਡ ਵਿਚਾਰਨ ਕੋ ਅਗਨੀ ਤੇ ਪਾਰਥ ਨੇ ਜਨ ਮੇਗ ਬਿਡਾਰੇ ਦੋਹਰਾ ਦੈਤ ਕੋਪ ਇਕ ਸਾਮੋਹੇ ਗਇਓ ਤੁਰੰਗ ਮਡਾਰ ਸਨਮੁਖ ਦੇਵੀ ਕੇ ਭਇਓ ਸਲਬ ਦੀਪ ਅਨੁਹਾਰ ਸਵਈਆ ਬੀਰ ਬਲੀ ਸਿਰਦਾਰ ਦੈਤ ਸੋਤrode ਕੈ ਮਿਆਨ ਤੇ ਖਾਗ ਨਿਕਾਰਿਓ ਇੱਕ ਦਿਓ ਤਨ ਚੰਦ ਪ੍ਰਚੰਡ ਕੈ ਦੂਸਰ ਕੇਰ ਕੇ ਸਿਰ ਝਾਰਿਓ ਚੰਦ ਸੰਭਾਰ ਤ ਬਬਲ ਤਾਰ ਲਿਓ ਗਹਿਨਰ ਤਰਾ ਪਰ ਮਾਰਿਓ ਜੋ ਤੂ ਬਿਆ ਸਰਤਾ ਟਟ ਜਾਏ ਕੈ ਲੈ ਪਟ ਕੋ ਪਤ ਸਾਥ ਪਛਾਰਿਓ ਦੋਹਰਾ ਦੇਵੀ ਮਾਰਿਓ ਦੰਤ ਤਿਓ ਲਰਿਓ ਜੋ ਸੰਮੁਖ ਆਏ ਪੁਨ ਸਤਰਨ ਕੀ ਸੈਨ ਮੈਂ ਤਸੀ ਸੋ ਸੰਖ ਬਜ ਜਾਏ ਸਵਈਆ ਲੈਕਰ ਚੰਡਕ ਵੰਡ ਪ੍ਰਚੰਡ ਮਹਾਬਰ ਬੰਡ ਤਬੈ ਇਹ ਕੀਨੋ ਇੱਕ ਹੀ ਬਰ ਨਿਹਾਰ ਹਕਾਰ ਸੁਦਾਰ ਬਿਦਾਰ ਸਬੈ ਦਲ ਦੀਨੋ ਦੰਤ ਕਨੇ ਰਨ ਮਾਹੇ ਹਨ ਲਖ ਸੋਨ ਸਨ ਕਵ ਓ ਮਨ ਚੀਨੋ ਜੋ ਖਗ ਰਾਜ ਬਡ ਇਹ ਰਾਜ ਸਮਾਜ ਕਾਟ ਕਟਾ ਕਰ ਲੀਨੋ ਦੋਹਰਾ ਦੇਵੀ ਮਾਰੇ ਦੈਂਤ ਬਹੁ ਪ੍ਰਬਲ ਨਿਬਲ ਸੇ ਕੀਨ ਸ਼ਾਸਤਰ ਤਾਰ ਕਰ ਕਰਨ ਮੈਂ ਚਮੂ ਚਾਲ ਕਰ ਦੀਨ ਭਜੇ ਚਮੂ ਮਹਿ ਖਾਸੂਰੀ ਤੱਕੀ ਸਰਨ ਨਿਜ ਈਸ ਤਾਏ ਜਾਏ ਤਿਨਿਓ ਕਹਿਓ ਹਨੇਉ ਪਦਮ ਪਟਵੀਸ ਸੋਨੋ ਮੈਂ ਖਾਸੁਰ ਮੂੜ ਮਤ ਮਨ ਮੈਂ ਉਠਿਓ ਰਸਾਏ ਆਗਿਆ ਦਿਨੀ ਸੰਕੋ ਕੇਰੋ ਦੇਵੀ ਜਾਏ ਸਵਈਆ ਬਾਤ ਸੁਨੇ ਪ੍ਰਭ ਕੀ ਸਭ ਸੈਨ ਸੂਰ ਮਿਲੇ ਇੱਕ ਮੰਤਰ ਕਰਿਉ ਹੈ ਜੈ ਪਰ ਚਹੁ ਔਰਤ ਤੇ ਤਾਇ ਕਾ ठाੜ ਇਹ ਮਨ ਮਦ ਕਰਿਉ ਹੈ ਮਾਰ ਹੀ ਮਾਰ ਪੁਕਾਰ ਪਰ ਅਸ ਲੈ ਕਰ ਮੈ ਦਲ ਉ ਬਹਿਰਿਉ ਹੈ ਕੇ ਰ ਲਈ ਚਹੁ ਔਰਤ ਤੇ ਚੰਦ ਸੁ ਚੰਦ ਮਨੋ ਪਰ ਵੇਖ ਪਰਿਉ ਹੈ ਸਵਯਾ ਦੇਖ ਚੰਮ ਮਹਿ ਖਾਸੁਰ ਕੀ ਕਰ ਚੰਦ ਕੋ ਵੰਦ ਪ੍ਰਚੰਡ ਤਰਿਓ ਹੈ ਦੱਖਣ ਬਾਮ ਚਲਾਇ ਕਨੇਸਰ ਕੋਪ ਪਯਾਨਕ ਜੁਦ ਕਰਿਓ ਹੈ ਪੰਜਨ ਪੇ ਅਰਤੇ ਤਨ ਤੇ ਛਟ ਸੋਨ ਸਮੂਹ ਤਰਨ ਪਰਿਓ ਹੈ ਆਠ ਵੋ ਸਿੰਧ ਪਚਾਇਓ ਹੋ ਤੋ ਮਨੋ ਯ ਰਨ ਮੈ ਬਿਦਨੇ ਉਕਰਿਓ ਹੈ ਦੋਹਰਾ ਕੋਪ ਭਈ ਅਰ ਦਲ ਵਿਖੈ ਚੰਡੀ ਚੱਕਰ ਸੰਭਾਰ ਇਕ ਮਾਰ ਕੈ ਦਵੈ ਕੀਏ ਦਵਤ ਕੀਨੇ ਚਾਰ ਸਵਈਆ ਇਹ ਪੰਤ ਕੋ ਜੁਦ ਕਰਿਓ ਸੁਨ ਕੈ ਕਲਵਾਸ ਮ ਧਿਆਨ ਛਟਿਓ ਹਰ ਕਾ ਪੁਨ ਚੰਦ ਸਮਾਰੀ ਉਬਾਰ ਗਦਾ ਤੁਨ ਸੰਖ ਬਜਾਏ ਕਰਿਓ ਖਰਕਾ ਸਿਰ ਸਤਰਨ ਕੇ ਪਰ ਚੱਕਰ ਪਰਿਓ ਛੁਟ ਐਸੇ ਦਹਿਓ ਕਰਕੇ ਬਰਕਾ ਜਨ ਖੇਲਨ ਕੋ ਸਰਤਾ ਤਟ ਜਾਏ ਚਲਾਵਤ ਹੈ ਛਿਛਲੀ ਲਰਕਾ ਦੋਹਰਾ ਦੇਖ ਚਮੂ ਮਹਿ ਖਾਸੂਰੀ ਦੇਵੀ ਬਲ ਹੈ ਸੰਭਾਰ ਕਚ ਸਿੰਗ ਹੈ ਕਚ ਚਕਰ ਸੋ ਡਾਰੇ ਸਭੇ ਸੰਘਾਰ ਇਕ ਪਾਜੇ ਨ੍ਰਿਪ ਪੈ ਗਏ ਕਹਿਓ ਹਤੀ ਸਭ ਸੈਨ ਏਉ ਸੁਨ ਕੈ ਕੋਪਿਓ ਅਸੁਰ ਚੜ ਆਇਓ ਰਣ ਐਨ ਸਵਈਆ ਜੂਜ ਪਰੇ ਸਭ ਸੈਨ ਲਖੀ ਜਬ ਤੋ ਮਹਿਖਾ ਸੁਰਖਾ ਗਸਬਾਰਿਓ ਚੰਦ ਪ੍ਰਚੰਡ ਕੇ ਸਾਹਮਣੇ ਜਾਏ ਪਿਆਨ ਕਪਾਲਕ ਜਿਉਂ ਪਬਕਾਰਿਓ ਮੁਗਦਰ ਲੈ ਆਪਣੇ ਕਰ ਚੰਦ ਸੋ ਕਹਿ ਵਰਤਾ ਤਨ ਯੂ ਪਰ ਡਾਰਿਓ ਜੋ ਹਨੂਮਾਨ ਯੁਕਾਰ ਪਹਾੜ ਕੋ ਰਾਵਣ ਕੇ ਯਰ ਪੀਤਰ ਮਾਰਿਓ ਫੇਰ ਸੁਰਾਸਨ ਕੋ ਗਹਿ ਕੇ ਕਰ ਵੀਰ ਹਨੇ ਤਿਨ ਪਾਨ ਨ ਮੰਗੇ ਕਾਇਲ ਕੂਮ ਪਰੇ ਰਨ ਮਾਹੇ ਕਰਾਹਤ ਹੈ ਗਿਰ ਸੇ ਗੱਜ ਲੰਗੇ ਸੂਰਨ ਕੇ ਤਨ ਕੋ ਚਨ ਸਾਥ ਪਰੇ ਤਰ ਪਾਉ ਉਠੇ ਤਹ ਚੰਗੇ ਜਨ ਦਵਾ ਬਨ ਮਾਜ ਲਗੇ ਤਹ ਕੀਟਨ ਪਛ ਕੋ ਦੌਰ ਪੁ ਜੰਗੇ ਸਵਈਆ ਕੋਪ ਪਰਿਰਨ ਚੰਦ ਪ੍ਰਚੰਦ ਸੋ ਪ੍ਰੇਰ ਕੇ ਸਿੰਘ ਤਸੀਰਨ ਮੈਂ ਕਰਵਾਰ ਲਾਲ ਕੀਏ ਅਰਖੇ ਤੇ ਲੱਗੀ ਬੜਵਾਨ ਲਿਜੂ ਬਨ ਮੈਂ ਤਬ ਕੇਰ ਲਈ ਚੋਂ ਮੋਰ ਤੇ ਦੈਤਨ ਇਉ ਉਪਮਾ ਉਪਜੀ ਮਨ ਮੈਂ ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ ਦਮਨ ਜਨ ਚਲ ਕਨ ਮੈਂ ਫੂਟ ਗਜੀ ਤੁਜਨੀ ਸਗਰੀ ਐਸ ਚੰਦ ਪ੍ਰਚੰਡ ਜਬੈ ਕਰ ਲੀਨੋ ਦੈਂਤ ਮਰਨ ਨੰ ਦੇਖ ਕਰ ਬਹੁਤੋ ਵਰ ਬੰਡ ਮਹਾਬਲ ਕੀਨੋ ਚੱਕਰ ਚਲਾਏ ਦਿਓ ਕਰਤੇ ਸਿਰ ਸਤਰ ਕੁਮਾਰ ਜੁਦਾ ਕਰਦੀਨੋ ਸੋਹਣ ਤਾਰ ਚਲੇ ਨਬ ਕੋ ਜਨ ਸੂਰ ਕਰਾਮ ਜਲਾ ਜਲ ਦਿਨ ਸਵਈਆ ਸਭ ਸੂਰ ਸੰਗਰ ਦੇ ਤਹਿ ਕੇਤ ਮਹਾ ਵਰ ਬੰਡ ਪ੍ਰਾਕਰਮ ਕੈ ਸੋਨਤ ਸਿੰਧ ਭਇਓ ਧਰਨੀ ਪਰ ਪੁੰਜ ਗਿਰੈ ਸਕੇ ਤਨ ਕੈ ਜਗਮਾਤ ਪ੍ਰਤਾਪ ਹਨੇ ਸੁਰਤਾਪ ਸੋ ਦਾਨਵ ਸੈਨ ਗਈ ਜਮਕੈ ਬਹਰੋਵਰ ਸਿੰਧੁਰ ਕੇ ਦਲ ਪੈਠ ਕੇ ਦਾਮਨ ਜੋ ਦੁਰਗੈ ਧਮਕੈ ਦੋਹਰਾ ਜਬ ਮਹਿ ਕਾ ਸੁਰ ਮਾਰੇਓ ਸਭ ਦੈਂਤਨ ਕੋਰਾਜ ਸਭ ਕਾਇਰ ਭਾਜੇ ਸਬੈ ਛਾੜਿਓ ਸਕਲ ਸਮਾਜ ਕਬੈਤ ਮਹਾਵੀਰ ਕਹਿਰੀ ਦੁਪਹਿਰੀ ਕੋ ਪਾਨ ਮਨੋ ਦੇਵ ਨੇ ਕਿ ਕਾਜ ਦੇਵੀ ਡਰੇ ਦੈਂ ਤਮਾਰ ਕੈ ਔਰ ਦਲ ਭਜ ਜੈਸ ਪਾਉਣ ਹੂੰ ਤੇ ਭਾਜੇ ਮੇਗ ਇੰਦਰ ਦੀਨੋ ਰਾਜ ਬਾਲੇ ਆਪਨੋ ਸੋ ਧਰਕੈ ਦੇਸ ਦੇਸ ਕੇ ਨਰੇ ਸਦ ਰਹੇ ਸੁਰੇਸ ਪਾਏ ਕੀਨੂ ਅਬ ਖੇਖ ਸੁਰਮ ਮੰਡਲ ਵਿਚਾਰ ਕੈ ਇਹ ਹਪਈ ਗੁਪਤ ਪ੍ਰਗਟ ਜਾਏ ਤਹਾਂ ਪਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰਕੈ ਇਹਾਂ ਪਈ ਗੁਪਤ ਪ੍ਰਗਟ ਜਾਏ ਤਹਾਂ ਪਈ ਜਹਾਂ ਬੈਠੇ ਹਰ ਅੰਬਰ ਕੋ ਡਾਰ ਕੇ ਏਤ ਸ੍ਰੀ ਮਾਰਕੰਡੇ ਪੁਰਾਣੇ ਸ੍ਰੀ ਚੰਡੀ ਚਰਿਤ੍ਰ ਉਕਤ ਬिलास ਮੈਂ ਖਾਸੁਰ ਬਧੈ ਨਾਮ ਦੁਤਿਆ ਤੀ ਆਏ ਗਾਜ ਗੇਜ ਗਾਰੇ ਗਿਆ ਵੇ ਨਿਹਾਲ ਹੋ ਜਾਵੇ ਆਹ ਸ਼ਕਤੀਮਾਤਾ ਸਾਹਿਬ ਦੇ ਵਜਿ ਦੇ ਪਵਿੱਤਰ ਚਰਨਾਂ ਨੂੰ ਭਾਵੇ ਨਿਹਾਲੋ ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ